ਉਹ ਹਾਂਜੀ, ਗੁੱਡ ਮਾਰਨਿੰਗ ਗਾਇਜ਼, ਕਿਆ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਬਾਰਿਸ਼ ਲੱਗੀ ਵੀ ਔਰ ਅੱਜ ਦੀ ਸਭ ਤੋਂ ਜ਼ਿਆਦਾ ਮਜ਼ੇ ਵਾਲੀ ਗੱਲ ਇਹ ਹੈ ਕਿ ਅੱਜ ਸਾਡੇ ਪਾਪਾ ਕਹਿੰਦੇ, ਪਾਪਾ, ਪਾਪਾ ਰਾਧੇ ਰਾਧੇ, ਰਾਧੇ ਰਾਧੇ ਜ਼ੋਰ ਕੇ ਬੋਲਿਆ ਕਰੋ, ਜਿੱਦਾਂ ਮੈਂ ਬੋਲਦਾ ਰਾਧੇ ਰਾਧੇ, ਇੱਦਾਂ ਬੋਲੋ।
ਰਾਧੇ ਰਾਧੇ।
ਹੈਂ, ਜ਼ੋਰ ਕੇ ਬੋਲਿਆ ਕਰੋ, ਆਵਾਜ਼ ਪਾਪਾ ਜਰਾ ਐਨ ਗੱਡਵੀਂ ਹੋਣੀ ਚਾਹੀਦੀ। ਅੱਜ ਸਭ ਤੋਂ ਜ਼ਿਆਦਾ ਖੁਸ਼ੀ ਵਾਲੀ ਗੱਲ ਪਤਾ ਕਿਆ ਹੈ? ਅੱਜ ਪਾਪਾ ਕਹਿੰਦੇ 12:30 ਦਾ ਟਾਈਮ ਹੋ ਗਿਆ, ਤੂੰ ਪੁੱਤ ਚੱਲ ਜਾ ਘਰ। ਤਾਂ ਮੈਂ ਅੱਜ ਜਿਹੜਾ ਹੈਗਾ ਨਾ ਇੱਥੇ ਰੋਟੀ ਲੈ ਕੇ ਖਾ ਲੈਣੀ, ਅੱਜ ਮੈਂ ਨਹੀਂ ਜਾਣਾ ਘਰ ਨੂੰ। ਚਲੋ ਹੁਣ ਅਸੀਂ ਚੱਲਦੇ ਆਂ ਘਰ ਨੂੰ, ਠੀਕ ਹੈ? ਜਾਵਾਂ ਪਾਪਾ ਮੈਂ?
ਜ਼ਬਰਦਸਤੀ ਦਾ ਸੌਦਾ।
ਜ਼ਬਰਦਸਤੀ ਦਾ ਕਿਹੜਾ ਸੌਦਾ ਹੈ? ਹੈਂ? ਜ਼ਬਰਦਸਤੀ ਦਾ ਕਿੱਦਾਂ ਸੌਦਾ? ਤੁਸੀਂ ਕਿਹਾ ਨਹੀਂ ਹੁਣੇ?
ਮੈਂ ਤਾਂ ਕੁਛ ਨਹੀਂ ਕਿਹਾ।
ਹੈਂ?
ਮੈਂ ਤਾਂ ਕੁਛ ਨਹੀਂ।
ਕੁਛ ਕਾਹਦੇ ਨਹੀਂ ਕਿਹਾ? ਪਾਪਾ ਹੁਣੇ ਕਿਹਾ ਕਰਦੇ, ਹੁਣ ਕੈਮਰੇ ਮੂਹਰੇ ਮੁੱਕਰ ਗਏ। ਚਲੋ ਗਾਇਜ਼, ਮੈਂ ਚੱਲਦਾ ਘਰ, ਅੱਜ ਮਜ਼ੇ ਨਾਲ ਸੋਣਾ ਮੈਂ, 4-5 ਵਜੇ ਤੱਕ ਸੋਣਾ। ਪਾਪਾ ਕਹਿੰਦੇ ਮੈਂ ਇੱਥੇ ਬਾਹਰੋਂ ਰੋਟੀ ਮੰਗਾ ਕੇ ਖਾ ਲੈਣੀ। ਠੀਕ ਹੈ ਪਾਪਾ, ਮੈਂ ਮੰਮੀ ਨੂੰ ਮਨਾ ਕਰ ਦਿੰਦਾ। ਲਓ ਜੀ, ਮਾਨਵ ਦੀ ਐਂਟਰੀ ਵੀ ਹੋ ਗਈ। ਅੱਜ ਸਾਰੇ ਲਗਭਗ ਬਲੂ ਬਲੂ ਚ ਹੀ ਹੈ, ਮੈਂ ਵੀ, ਪਾਪਾ ਵੀ, ਪੰਕਜ ਭਾਜੀ ਵੀ ਹੈ, ਮਾਨਵ ਨੇ ਗ੍ਰੀਨਿਸ਼ ਜਿਹੀ ਪਾਈ ਵੀ, ਮੇਰੀ ਟੀ-ਸ਼ਰਟ, ਮੇਰੀ ਟੀ-ਸ਼ਰਟ ਪਾ ਲਈ ਵੀ ਹੈ ਅੱਜ ਗ੍ਰੀਨ ਜਿਹੀ।
ਉਹਦਾ ਪਿਆਰ ਤਾਂ ਭੇਜੇ ਦਾ ਪੂਰਾ ਤੁਹਾਡੀ।
ਮੰਮੀ, ਹਰੇ ਕ੍ਰਿਸ਼ਨਾ। ਆਵਾਜ਼ ਕਾਹਦੀ ਆ ਰਹੀ ਟੂੰ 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 ਹੈ? ਆਰਓ ਚੋਂ। ਹਰੇ ਕ੍ਰਿਸ਼ਨਾ।
ਉਹਨੂੰ ਭਰਦੇ ਨਾ ਪਾਣੀ।
ਹਾਂ। ਪਾਪਾ ਨੇ ਮੈਂ ਬੋਲਿਆ, ਮੈਂ ਆਪਣੇ ਵਲੌਗ 'ਚ ਬੋਲਿਆ ਆਪਣੇ ਉਹਨਾਂ ਨੂੰ, ਮੈਂ ਕਿਹਾ ਅੱਜ ਮੇਰੇ ਪਾਪਾ ਕਹਿੰਦੇ ਕਿ ਅੱਜ ਮੈਂ ਘਰ ਨਹੀਂ ਜਾਣਾ ਰੋਟੀ ਖਾਣ, ਬਾਹਰੋਂ ਰੋਟੀ ਮੰਗਾ ਲੈਣੀ।
ਪਾਪਾ ਨੂੰ ਸਮੱਸਿਆ ਪਈ ਹੋਣੀ, ਟੈਨਸ਼ਨ।
ਪਾਪਾ ਕਹਿੰਦੇ ਜ਼ੋਰ ਨਾਲ ਹੀ, ਜ਼ੋਰ ਨਾਲ ਹੀ, ਧੱਕੇ ਨਾਲ ਹੀ ਕਹਿੰਦੇ। ਟੈਨਸ਼ਨ ਪੈ ਗਈ। ਮੈਂ ਬੋਲਿਆ, ਮੈਂ ਕਿਹਾ ਅੱਜ ਮੈਂ ਆਣਾ 4-5 ਵਜੇ। ਮੈਂ ਕਿਹਾ ਪਾਪਾ ਕਹਿੰਦੇ ਅੱਜ ਮੈਂ ਘਰ ਨਹੀਂ ਜਾਣਾ ਪੁੱਤ, ਤੂੰ ਜਾ ਘਰ। ਪਾਪਾ ਨੂੰ ਹੋ ਗਈ ਚਿੰਤਾ। ਚਲੋ, ਕੰਮ ਦਾ ਵੀ ਮੌਜ ਨਾਲ ਕਰ ਲਈਏ ਹੁਣ ਗਾਇਜ਼। ਸਿਰਫ ਮੈਨੂੰ ਲੱਗਦਾ ਇੱਕ ਦਿਨ ਦਾ ਇਹਨਾਂ ਦਾ ਕੰਮ ਰਹਿ ਗਿਆ, ਬਾਕੀ ਜਿਹੜਾ ਲੱਕੜੀ ਲੁੱਕੜੀ ਦਾ, ਪੇਂਟ ਦਾ, ਗੇਟ ਪੇਂਟ ਹੋਣਾ, ਹੋਰ ਜੋ ਵੀ ਹੈ, ਬਾਕੀ ਦੇਖ ਲੈਂਦੇ ਹਾਂ। ਪੌੜੀਆਂ ਦਾ ਵੀ ਰਹਿੰਦਾ। ਕਿੱਦਾਂ? ਠੀਕ ਹੈ? ਲੈ ਬਈ, ਗ੍ਰੇ ਵਾਲਾ ਜ਼ਿਆਦਾ ਵਧੀਆ ਲੱਗਿਆ ਜੀ, ਹੈ ਨਾ? ਲੌਬੀ 'ਚ, ਫੋਨ 'ਚ ਨਹੀਂ ਪਤਾ ਲੱਗਿਆ ਕਰਦਾ। ਇੱਧਰ ਵਾਲਾ ਰਹਿ ਗਿਆ ਬਸ। ਹੁਣ ਗਾਇਜ਼, ਜਦ ਇੰਨੀ ਤੁਹਾਡੇ ਕੋਲ ਵੈਰਾਈਟੀ ਚਾਕਲੇਟ ਦੀ ਹੋਵੇ ਤਾਂ ਬੰਦਾ ਕਿੱਦਾਂ ਰਹਿ ਸਕਦਾ? ਆਹ ਦੇਖੋ, ये देख रहे हो, ये सब मेरी मम्मी का किया धरा है। ਚਾਰ, ਬਸ ਇਹ ਲਾਸਟ ਹੈ ਪੰਜਵੀਂ, ਹੁਣ ਨਹੀਂ ਇਸ ਤੋਂ ਜ਼ਿਆਦਾ ਮੈਂ ਖਾਣੀ। ਭਰਾ ਤਾਂ ਲਿਆਇਆ ਵਾ, ਪਰ ਪੇਟ ਨਹੀਂ ਨਾ ਭਰਾ ਨੇ ਲੈ ਕੇ ਜਾਣਾ ਨਾਲ, ਪੇਟ ਤਾਂ ਸਾਨੂੰ ਆਪ ਹੀ ਘਟਾਉਣਾ ਪੈਣਾ। ਆਹਾ, ਚਾਕਲੇਟਾਂ ਖਾ ਲਈਆਂ ਮੈਂ ਚਾਰ ਪੰਜ। ਮੰਮੀ, ਮੈਂ ਲੱਗੇ ਹੁਣ ਸੌਣ, ਕੋਈ ਡਿਸਟਰਬੈਂਸ ਨਾ ਕਰਿਓ। ਸੁੱਤਾ ਉੱਠ ਕੇ ਫਿਰ ਨਹਾਊਂਗਾ, ਫਿਰ ਜਾਊਂਗਾ ਮੈਂ ਆਪਣੀ ਦੁਕਾਨ ਪਰ ਨੂੰ। ਚਲੋ, ਗੁੱਡ ਨਾਈਟ, ਬਾਏ। <laughs> क्या बोलते?
ਨਹੀਂ ਡਿਸਟਰਬ, ਚਲੋ ਫੋਨ ਫੋਨ ਜਿਹੜੇ ਆਂਦੇ ਉਹ ਕਰਦੇ ਰਹਿਣ, ਤੁਸੀਂ ਨਾ ਡਿਸਟਰਬ ਕਰੋ, ਠੀਕ ਹੈ? ਚਲੋ ਗਾਇਜ਼ ਬਾਏ, ਮਤਲਬ ਬਾਏ ਉਹਦਾ ਪੱਕੀ ਬਾਏ ਨਹੀਂ, ਵਲੌਗ ਇਸ ਤੋਂ ਅੱਗੇ ਕੈਰੀ ਔਨ ਕਰੂੰਗਾ। ਹੁਣ ਮੈਂ ਜਰਾ ਸੋ ਲਵਾਂ। ਗਾਇਜ਼, 3 ਵਜੇ ਤੋਂ 10 ਮਿੰਟ ਰਹੇ ਵੇ, ਹੁਣ ਮੈਨੂੰ ਲੱਗਦਾ ਮੈਂ ਦੁਕਾਨ ਪਰ ਜਾਣਾ ਹੈ। ਕਾਹਤੇ ਪਾਪਾ ਨੂੰ ਆਪਣੇ ਨੂੰ ਇੰਨਾ ਤੰਗ ਕਰਨਾ? ਵੈਸੇ ਪਲੈਨਿੰਗ ਤਾਂ ਮੇਰੀ ਸੀ ਥੋੜਾ ਜ਼ਿਆਦਾ ਸੋਣੇ ਦੀ, ਪਰ ਚਲੋ ਹੁਣ ਦੁਕਾਨ ਪਰ ਚੱਲਦੇ ਹਾਂ। ਪਾਪਾ ਨੂੰ ਵੀ ਭੁੱਖ ਲੱਗੀ ਹੋਣੀ, ਭੇਜਦਾ ਪਾਪਾ ਨੂੰ ਵੀ ਘਰ ਨੂੰ। ਗਾਇਜ਼, ਘਰ ਆਣੇ ਦੇ ਨੁਕਸਾਨ ਦੇਖ ਲਓ। ਮੇਰਾ ਨਾ ਕੁਝ ਮਿੱਠਾ ਖਾਣ ਦਾ ਮਨ ਕਰਿਆ ਕਰਦਾ ਥਾ। ਪਹਿਲਾਂ ਤਾਂ ਮੈਂ ਚਾਕਲੇਟਾਂ ਖਾ ਲਈਆਂ, ਫਿਰ ਮੈਂ ਮੰਮੀ ਨੂੰ ਚਾਕਲੇਟਾਂ ਖਾਣ ਤੋਂ ਪਹਿਲਾਂ ਬੋਲਿਆ ਥਾ ਕਿ ਮੈਂ ਨਾ ਬੇਸਣ ਦਾ ਹਲਵਾ ਮੈਨੂੰ ਬਣਾ ਦਿਓ, ਉਹ ਖਾ ਲੈਣਾ। ਤਾਂ ਮੈਂ ਚਾਕਲੇਟਾਂ ਖਾ ਲਈ, ਹੁਣ ਮੰਮੀ ਬੋਲਦੇ ਮੈਂ ਬੇਸਣ ਦਾ ਹਲਵਾ ਬਣਾ ਦਿਓ, ਉਹ ਵੀ ਖਾ ਗਿਆ। ਦੇਖੋ ਕਿਆ ਕਰੇ ਬੰਦਾ ਹੁਣ।
ਬੇਟੇ, ਬੱਚਾ ਕਦੀ ਕਦੀ ਤਾਂ ਬੋਲਦਾ ਹੈ।
ਕਹਿੰਦੇ ਬੱਚਾ ਕਦੀ ਕਦੀ ਤਾਂ ਬੋਲਦਾ। ਬੱਚੇ ਨੇ ਇਹ ਬੋਲਿਆ ਕਿ ਮਿੱਠਾ ਖਾਣ ਦਾ ਮਨ ਹੈ ਕਿ ਬੇਸਣ ਦਾ ਹਲਵਾ ਬਣਾ ਦਿਓ, ਫਿਰ ਚਾਕਲੇਟਾਂ ਰਸ ਦੇਣੀਆਂ, ਡਬਲ ਮਿੱਠਾ ਹੋ ਗਿਆ, ਹੁਣ ਮੈਨੂੰ ਖਾਣਾ ਪੈਣਾ।
ਕੁਛ ਨਹੀਂ ਚਾਕਲੇਟ।
ਚੱਲਦੇ ਆ ਹੁਣ ਦੁਕਾਨ ਪਰ, ਠੀਕ ਹੈ ਮੰਮੀ?
ਹਰੇ ਕ੍ਰਿਸ਼ਨ।
ਹਰੇ ਕ੍ਰਿਸ਼ਨਾ, ਰਾਧੇ ਰਾਧੇ। ਚਲੋ ਜੀ, ਸਾਰੀਆਂ ਮਦਰਸ ਨੂੰ thank you.
ਸਾਰੀ ਮਦਰਸ ਨੂੰ thank you ਨਹੀਂ ਕਰਨਾ ਚਾਹੁੰਦੇ?
ਹੋ ਗਿਓ।
ਹਾਂ, ਕਿਉਂ? ਇਸ ਤਰ੍ਹਾਂ ਦੀ ਗਰਮੀ 'ਚ ਬੱਚਿਆਂ ਵਾਸਤੇ, ਆਪਣੇ ਘਰ ਪਰਿਵਾਰ ਵਾਸਤੇ ਰੋਟੀ ਬਣਾਉਂਦੀ ਹੈ, ਕਿੰਨੀ ਗਰਮੀ ਹੈ।
ਉਹ ਤਾਂ ਨਾਰਮਲ ਗੱਲ ਹੈ,
ਨਾਰਮਲ ਨਹੀਂ।
ਇਹ ਕਾਹਦਾ thank you ਵਾਲੀ ਗੱਲ, ਇਹ ਤਾਂ ਮਾਵਾਂ ਦਾ ਫਰਜ਼ ਹੀ ਹੈ, ਇਹਦਾ ਫਰਜ਼ ਹੈ।
ਨਹੀਂ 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 ਨਹੀਂ, ਹਾਂ, ਬਹੁਤ ਗਰਮੀ 'ਚ।
ਚਲੋ ਚੱਲਦੇ ਆ। ਉਹ ਹਾਂਜੀ, ਮੈਨੂੰ ਵੀ ਆ। ਪਾਪਾ, ਪਾਪਾ ਅੰਦਰ ਸੋ ਗਏ। ਪਾਪਾ ਦੇਖ ਲਓ, ਪਾਪਾ ਦੇਖ ਲਓ ਬਾਈ, ਸਾਤੋਂ ਵੀ ਤੇਜ਼ ਹੈ। ਉਹ ਕਹਿੰਦੇ ਤੁਸੀਂ ਆਓ ਨਾ ਆਓ, ਮੈਂ ਤਾਂ ਵੀ ਸੋ ਹੀ ਜਾਣਾ ਕਿਤੇ ਨਾ ਕਿਤੇ। ਹਾਂਜੀ ਪਿਤਾ ਜੀ, ਸੁੱਤੇ ਹੈ?
ਸੋਣਾ ਗਿਆ ਹੁਣ ਤੂੰ।
ਜਵਾਬ ਤਾਂ ਦਿਓ।
3 ਵੱਜ ਗਏ।
3 ਵੱਜ ਗਏ ਤੇ ਜਾਓ ਹੁਣ ਘਰ ਨੂੰ ਫਿਰ। ਆ ਗਿਆ ਮੈਂ ਤੁਹਾਡੀ ਕਰਕੇ ਘੰਟਾ ਛੇਤੀ। ਮੈਂ ਕਿਹਾ ਮੇਰੇ ਵਿਚਾਰੇ।
ਨਾ ਨਾ, ਤੈਂ ਨਹੀਂ ਆਉਣਾ ਸਾਡੀ ਕਰਕੇ, ਤੇ ਰੈਸਟ ਕਰਨੀ ਸੀ, ਸਾਨੂੰ ਕੋਈ ਗੱਲ ਨਹੀਂ।
ਹਾਂ, ਰੈਸਟ ਮੈਂ ਕਰ ਲੈਣੀ, ਕੋਈ ਗੱਲ ਨਹੀਂ। ਮੈਂ ਤਾਂ ਸੋਚਿਆ, ਮੈਂ ਕਿਹਾ ਪਤਾ ਨਹੀਂ ਮੇਰੇ ਪਾਪਾ ਬਹੁਤ ਤੰਗ ਹੋਣੇ ਗੱਦੀ 'ਤੇ ਬੈਠੇ। ਇਹ ਕਿਹਾ ਪਤਾ ਪਾਪਾ ਦਾ ਅੰਦਰ ਮੌਜ ਚ ਏਸੀ ਲਾ ਗਿਆ।
ਮੇਰਾ ਟਾਈਮ ਹੋ ਗਿਆ 2 ਵਜੇ, ਮੈਂ
ਤੇ 2 ਵਜੇ ਪੈ ਗਏ ਤੇ ਮੈਂ 2 ਵਜੇ ਤੋਂ ਪਹਿਲਾਂ ਹੀ ਪੈ ਗਏ ਹੋਣੇ, ਮੈਂ ਸ਼ੋਰ ਹੈ।
ਪੁੱਛ ਲੈ ਬਾਹਰ, ਮੈਂ ਕਹਿੰਦਾ 2 ਵਜੇ।
ਕਿੰਨੇ ਵਜੇ ਪਏ ਥੇ? ਲੈ 2 ਵਜੇ ਨਹੀਂ ਪੱਕੇ ਨਹੀਂ, ਕਿੰਨੇ ਵਜੇ ਪਏ ਤੇ? ਹੈਂ, ਕਮਾਲ ਕਰਤੀ ਫਿਰ ਤਾਂ। ਆ ਦੇਖੋ ਮੇਰਾ ਬੋਡੀਗਾਰਡ ਮੇਰੇ ਮੂਹਰੇ ਮੂਹਰੇ ਚੱਲਿਆ ਵਾ। ਓਏ ਟੋਫੂ, ਤੂੰ ਕਿੱਥੇ ਕਿੱਥੇ ਘੁੰਮਦਾ ਫਿਰਦਾ? ਆ ਜਾ। ਗਾਇਜ਼, ਇਹ ਨਾ ਇੰਨੇ ਦਿਨ ਪਤਾ ਨਹੀਂ ਕਿੱਥੇ ਗਾਇਬ ਰਿਹਾ, ਅੱਜ 4-5 ਦਿਨ ਬਾਅਦ ਆਇਆ ਸੈਰ ਕਰਨ, ਨਹੀਂ ਤਾਂ ਰੋਜ਼ ਮੇਰੇ ਨਾਲ ਸੈਰ ਕਰਨ ਜਾਂਦਾ ਹੈ। ਆ ਦੇਖੋ, ਆ ਜਾ ਆ ਜਾ। ਰੋਜ਼ ਇਹਦੀ ਪੱਕੀ ਸੈਰ ਹੈ, ਜੇ ਮੈਂ 2 ਘੰਟੇ ਸੈਰ ਕਰਨੀ ਤਾਂ 2 ਘੰਟੇ। ਤੂੰ ਪਿੱਛੇ ਰਹੀਂ। ਓਏ ਚੱਲ ਪਰੇ ਨੂੰ ਟੋਫੂ, ਚੱਲ ਜਾ ਤੂੰ, ਅਸੀਂ ਨਹੀਂ ਲੜਨਾ। ਗਾਇਜ਼, ਜੇ 2 ਘੰਟੇ ਸੈਰ ਕਰਾਂ ਤਾਂ 2 ਘੰਟੇ, ਜੇ 3 ਘੰਟੇ ਸੈਰ ਕਰਾਂ ਤਾਂ 3 ਘੰਟੇ ਇਹ ਮਿੱਤਰ ਮੇਰਾ ਮੇਰੇ ਨਾਲ ਰਹਿੰਦਾ।
ਹਾਂ, ਔਰ ਹਾਂ, ਇੱਕ ਗੱਲ ਦੱਸਣ ਦਾ ਯਾਦ ਹੀ ਭੁੱਲ ਗਿਆ, ਅੱਜ ਸਾਰਾ ਦਿਨ ਵਲੌਗਿੰਗ ਹੀ ਨਹੀਂ ਹੋਈ, ਮਤਲਬ ਥੋੜੀ ਜਿਹੀ ਹੋਈ ਸ਼ਾਮ ਨੂੰ, ਤਾਂ ਮੈਂ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ ਥਾ ਨਾ, ਕਿਉਂਕਿ ਦੁਕਾਨ ਪਰ ਥੋੜਾ ਜਿਹਾ ਰਸ਼ ਪੈ ਗਿਆ ਥਾ। ਫਿਰ ਹਾਂ, ਅੱਜ ਨਾ ਅਸੀਂ ਪੰਕਜ ਭਾਈ ਦਾ ਅੱਜ ਬਰਥਡੇ ਸੈਲੀਬ੍ਰੇਟ ਕੀਤਾ, ਥੋੜਾ ਜਿਹਾ ਸੈਲੀਬ੍ਰੇਟ ਕੀਤਾ, ਕੋਲਡ ਡਰਿੰਕ ਵਗੈਰਾ ਤਾਂ ਮਾੜੇ ਮੋਟੇ ਸਨੈਕਸ ਵਗੈਰਾ 8:30 ਵਜੇ ਦੇ ਬਾਅਦ। आजा आजा। आंटी, देखो आज मैं किसको साथ में लेके आया हूँ, ਟੋਫੂ। ਮਿਲ ਲੈ ਸਾਰਿਆਂ ਨੂੰ, ਦੇਖ, ਇਹ ਸਾਡਾ ਪੱਕਾ ਸਾਥੀ ਹੈ।
कहाँ चल गया? फिर से आया है।
ਗਾਇਜ਼, ਹੁਣ ਇੱਥੇ ਅਸੀਂ ਕਰਨੀ 5, 10, 15 ਮਿੰਟ ਥੋੜੀ ਜਿਹੀ ਐਕਸਰਸਾਈਜ਼, ਸਟ੍ਰੈਚਿੰਗ ਵਗੈਰਾ, ਸਾਰੇ ਦਿਨ ਦੀ ਥਕਾਨ ਉਤਰ ਜਾਂਦੀ। ਚੱਲ ਹੁਣ ਤੂੰ ਵੀ ਸਟ੍ਰੈਚਿੰਗ ਕਰ ਲੈ ਓਏ, ਚੱਲ ਤੂੰ ਵੀ ਕਰ ਲੈ ਥੋੜੀ ਸਟ੍ਰੈਚਿੰਗ, ਚੱਲ ਆ ਜਾ। ਗਾਇਜ਼, ਆ ਗਿਆ ਹੁਣ ਟੋਫੂ ਦਾ ਘਰ। ਇੱਧਰੋਂ ਮੁੜ ਜਾਣਾ ਟੋਫੂ ਨੇ ਤੇ ਮੈਂ ਚੱਲ ਜਾਣਾ ਸਿੱਧਾ। ਚਲੋ, bye bye aunty.
Bye bye.
Bye. Tofu ਕਿੱਥੇ ਗਿਆ? ਬਾਏ। ਉਹ ਚੱਲ ਗਿਆ ਗਾਇਜ਼ ਟੋਫੂ ਸਾਡਾ ਆਪਣੇ ਘਰ। ਟੋਫੂ ਵੀ ਚੱਲ ਗਿਆ ਆਪਣੇ ਘਰ। ਔਰ ਲਓ ਜੀ, ਇੱਕ ਟੋਫੂ ਚੱਲ ਗਿਆ, ਇੱਕ ਮੇਰਾ ਦੋਸਤ ਹੈ ਬੈਠਾ ਹੋਇਆ। ਹੈਲੋ ਓਏ, ਇਹਨਾਂ ਦੇ ਨਖਰੇ ਦੇਖ ਲਓ। ਚਲੋ, ਇਹ ਵੀ ਹੁਣ ਰਾਤ ਨੂੰ ਨਾ ਬਿਸਕਟ ਮੰਗਦਾ। हाँ, गाइस, अब बज गए हैं रात के 1 और तुम्हारा भाई है पसीने से तरबतर। ਅੱਜ ਪੰਕਜ ਭਾਈ ਦਾ ਅਸੀਂ ਬਰਥਡੇ ਸੈਲੀਬ੍ਰੇਟ ਕੀਤਾ, ਦੱਸਣ ਦਾ ਯਾਦ ਭੁੱਲ ਗਿਆ। ਔਰ ਪਿਛਲੇ ਰੂਮ 'ਚ ਕੀਤਾ ਸੀ ਨਾ ਰਾਤ ਨੂੰ 8:30 ਵਜੇ। ਫਿਰ ਮੈਂ ਕਦੀ ਬਾਹਰ ਕਦੀ ਅੰਦਰ, ਕਦੇ ਬਾਹਰ ਕਦੇ ਅੰਦਰ, ਇਸ ਕਰਕੇ ਮੈਂ ਅੱਜ ਬਹੁਤ ਜ਼ਿਆਦਾ ਥੱਕ ਗਿਆ ਥਾ। ਤਾਂ ਪਰ ਮੈਂ ਅੱਜ ਸੈਰ ਦਾ ਨਾ ਕੈਂਸਲ ਕਰਤਾ ਥਾ। ਫਿਰ ਮੇਰਾ ਮਨ ਕੀਤਾ ਕਿ ਨਹੀਂ, ਅੱਜ ਚਾਕਲੇਟਾਂ ਵੀ ਬਹੁਤ ਸਾਰੀਆਂ ਖਾ ਲਈ ਵੀਆਂ, ਇਸ ਕਰਕੇ ਥੋੜੀ ਜਿਹੀ ਕੈਲਰੀ ਤਾਂ ਬਰਨ ਕਰਨੀ ਬਣਦੀ ਹੈ। ਤਾਂ ਮੈਨੂੰ ਲੱਗਦਾ ਹੁਣ ਇੱਥੇ ਹੀ ਕਰ ਦੇਣੀ ਚਾਹੀਦੀ ਮੈਨੂੰ ਅੱਜ ਦੇ ਵਲੌਗ ਦੀ ਸਮਾਪਤੀ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਤਾਂ bye, good night, take care, love you all, Radhe Radhe. ਤੁਸੀਂ ਵੀ ਬੋਲੋ ਸਾਰੇ ਜਣੇ ਮੇਰੇ ਨਾਲ, 1 2 3, ਰਾਧੇ ਰਾਧੇ।